ਸਬਰ ਦਾ ਬੰਨ੍ਹ ਟੁੱਟਣ ਨਹੀਂ ਦੇਣਾ, ਲੜਨਾ ਨਾਲ ਹਾਲਾਤਾਂ ਦੇ। ਸਬਰ ਦਾ ਬੰਨ੍ਹ ਟੁੱਟਣ ਨਹੀਂ ਦੇਣਾ, ਲੜਨਾ ਨਾਲ ਹਾਲਾਤਾਂ ਦੇ। ਵੇਖੋ ਸਮੇਂ ਨੇ ਕੈਸੀ ਚਾਲ ਚੱਲੀ, ਦਿਖਾ ਦਿੱਤੀਆਂ ਔਕਾਤਾਂ ਨੇ। ਵੇਖੋ ਸਮੇਂ ਨੇ ਕੈਸੀ ਚਾਲ ਚੱਲੀ, ਦਿਖਾ ਦਿੱਤੀਆਂ ਔਕਾਤਾਂ ਨੇ। ਦੇਖ ਬੰਦਿਆਂ ਮੇਰੇ ਮਾਲਕ ਦੀਆਂ ਕੈਸੀਆਂ ਕੈਸੀਆਂ ਬਾਤਾਂ ਨੇ। ਦੇਖ ਬੰਦਿਆਂ ਮੇਰੇ ਮਾਲਕ ਦੀਆਂ ਕੈਸੀਆਂ ਕੈਸੀਆਂ ਬਾਤਾਂ ਨੇ। Sarbjit sangrurvi ਦੀ ਇਹ ਰਚਨਾ ਪਸੰਦ ਕਰਨ ਲਈ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਕਰੋ। ਹੋ ਸਕੇ ਤਾਂ ਹੋਰ ਰਚਨਾਵਾਂ ਵੀ ਗਾਓ, ਇਹ ਵੀ ਗਾਓ, ਵੀਡੀਓ ਬਣਾ ਕੇ ਪਾਓ।
V M A T E V Mate.